ਆਈਆਂ ਨੂੰ ਆਏ ਕਿਹੜਾ ਕਾਬੂ ਕਰਕੇ ਹਾਲਾ ਹੈ ਕਿਹੜਾ ਹੈ ਜਦ ਵੀ ਆਦਾ ਤੇ ਕੁਰਬਾਨ ਕਰ ਤੋ ਹੁਣ ਨਹੀਂ ਤੁਸੀ ਜਾਓ ਅਸੀਂ ਤੁਹਾਨੂੰ ਕੁਛ ਕਿਹਾ ਨਹੀਂ ਹੈਦੀ ਤੇਰੀ ਥੋੜੀ ਕਿਹੜੀ ਗੱਲ ਲੱਗਦਾ ਏ ਹੋ ਨਹੀਂ ਪਹਿਰ ਕਾਦੀ ਤੇਰੀ ਤੂੰ ਜਿੱਦਾਂ ਗੱਲ ਕਰਨੀ ਕਰ ਵਾਟ ਕੇ ਦਿਖਾਓ ਕਿੰਨੂ ਵਾਟ ਕੇ ਦਿਖਾਓ ਵਾਟ ਕੇ ਦਿਖਾਓ ਮੱਠੇ ਨਹੀਂ ਵਾਟਿਆ ਫਿਰ ਵਾਟਿਆ ਫਿਰ ਮੱਠੇ ਤੇਰੀ ਜਵਣਾਵਾ ਨਹੀਂ ਆਪਣੀ ਪਾੜੀ ਜਵਣਾਵਾ ਆਪਣੀ ਪਾੜੀ ਤੁਹਾਡੀ ਜਿੱਥੇ ਆਉਂਦੇ ਹਲੋ ਮਾਤਾ ਬੈਠ ਜਾ ਉਹ ਪੰਨਾ ਦਾ ਇਹਨਾਂ ਤੋਂ ਵੱਟ ਜਾ ਪੰਨਾ ਨਹੀਂ ਮੈਂ ਕਿਹੜਾ ਨਹੀਂ ਕਿਹੜਾ ਵੱਡਿਆ ਤੇਰੇ ਵੱਡੇ ਨਹੀਂ ਕਰਦਾ ਨਹੀਂ ਨਹੀਂ ਬੜੀ ਜਾਣਾ ਤੇਰਾ ਕਿ ਅਸੀਂ ਕਹਣੀਆਂ ਰਹਿਨੇ ਆ ਪਿੰਡ ਵੀ ਸਾਡਾ ਕਹਣੀਆਂ ਤੇ ਕਹਣੀਆਂ ਹੀ ਰਹਿਨੇ ਆ ਅਸੀਂ ਤੇ ਕਿਰਾਏ ਤੇ ਰਹਿਨੇ ਉਦਾਂ ਹੀ ਡੇਰੇ ਤੇ ਰਹਿਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਥਾਪਲਾਂ ਜਗਾ ਵਾ ਹੀ ਉੱਥੇ ਜਾਣੇ ਆ ਉੱਥੇ ਅਸੀਂ ਜਾਣ ਰਹੇ ਆ ਮੱਥਾ ਟੇਕਣ ਤੇ ਲੱਗੇਗਾ ਨਹਿਰ ਪਾਰ ਕਰਦੇ ਆ ਇੱਕ ਗਵਾਂਡੀਆਂ ਦਾ ਘਰ ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਂਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਰਾਹ ਦੇੰਤੂ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਹੀ ਹੋ ਗੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਚੋਂ ਧੂ ਲਿਆ ਧੂ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਕੱਢੀ ਮੇਰਾ ਘਰ ਆ ਲਾਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਕ ਮਮਾਤਾ ਦੇ ਬਾਲ ਬੋਲ ਤੂਏ ਮੈਨੂੰ ਵੀ ਧੂਪਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲੱਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਜਿਹੜਾ ਡੈਥੀ ਉਹ ਤੁਹਾਡੇ ਕੀ ਲੱਗਦੇ ਜੀ ਉਹ ਮੇਰਾ ਹਸਬੰਡ ਮੇਰਾ ਘਰ ਵਾਲਾ ਕਿੰਨੀ ਉਮਰ ਦੀ ਉਹਨਾਂ ਦੀ ਉਮਰ ਹੋਣੀ 27 ਕੁ ਸਾਲ ਅਸੀਂ ਇਹੋ ਮੰਗ ਕਰਦੇ ਆ ਸਾਡਾ ਤੇ ਮੁੰਮੁੜਿਆ ਨੇ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਓ ਸਾਨੂੰ ਬਸ ਉਹੀ ਪਿੰਡ ਦੇ ਆ ਹਾਂ ਜੀ ਕਣੀਏ ਦੇ ਯਾਰ ਹਾਂਜੀ ਤਿੰਨੇ ਜਾਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇਹ ਇੱਕ ਨੇ ਬਾਲ ਫੜੇ ਤੂੰ ਆ ਮਾਤਾ ਨੂੰ ਵੀ ਤੂੰ ਕ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਮੇਰਾ ਨਾਂ ਬਲਦੇਵ ਸਿੰਘ ਸੋਢੀ ਆ ਜੀ ਤੇ ਹਾਸਾ ਇਹ ਹੋਇਆ ਕਿ ਕੋ ਸੇ ਕੋਈ ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬੈਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆਂ ਕਿ ਅਸੀਂ ਇਹ ਜਦ ਤੱਕ ਇਹ ਉਹਨਾਂ ਨੂੰ ਕਿੱਥੇ ਇਹ ਕਣੀਏ ਕੀ ਹੋਇਆ ਜੀ ਕਣੀਏ ਕੀ ਬਾਂਗਰ ਜੀ ਉਹ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ ਪਹਿਲੀ ਪੂਰੀ ਦਾ ਝਗੜਾ ਸੀ ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਸਸਤ ਕਰਪਾਨਾਂ ਵਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਡੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲੋ ਤੋਂ ਕਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾਲਕੂ ਦਿੱਤੀਆਂ ਮੁੜ ਕੇ ਉਹਨਾਂ ਕੋ ਜੋ ਫਿਰ ਦਹਿਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜਾਂਦੀ। ਮੁੰਡਾ ਕੋ 27 ਸਾਲ ਦਾ ਜੀ ਬਲਜਿੰਦਰ ਸਿੰਘ ਜੀ ਕੀ ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਰਾਈਟਰ ਨਹੀਂ ਹੁੰਦੇ ਉਹਨਾਂ ਚੇਤੇ ਤੱਕ ਅਸੀਂ ਇਹ ਡੈੱਡ ਬਡੀ ਆ ਉਹਦਾ ਸਸਕਾਰ ਨਹੀਂ ਕਰਾਂਗੇ ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਇਹ ਡੈੱਡ ਬੈੱਡ ਨੂੰ ਇੱਧਰ ਉੱਧਰ ਜਿਹੜਾ ਸਸਕਾਰ ਹੈ ਉਹ ਕਰਾਂਗੇ ਤੇ ਸਭਲਾ ਹਸਤਾਲਿਆ ਜੀ ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਮੈਨੇਜਰ ਮੈਨੇਜਰ ਈਐਮ ਹਸਪੀਟਲ ਇੱਥੇ ਆ ਲਾ ਕੇ ਆਏ ਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਜੀ ਜੀ ਇਹ ਨਾ ਮ੍ਰਿਤਕਾ ਇੱਕ ਆਪਣੇ ਕੋ ਬੋਡੀ ਆ ਡੈੱਡ ਬੋਡੀ ਆਈ ਆ ਇਹ ਮਰਡਰ ਕੇਸ ਲੱਗਦਾ ਜੀ ਜਿਹਦੇ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ son of ਹਰਜੀਤ ਸਿੰਘ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪਹਿਲੇ ਤੋਂ ਲੈਣ ਦੇਣ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋਲ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕ ਬੋਡੀ ਸੀਗੀ ਤੇ ਜੁੱਤ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੇ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ